ਸਾਨੂੰ ਸੈਣ ਸੂਣ ਕਰਨੇ ਨਹੀਂ ਆਉਂਦੇ, ਸਾਨੂੰ ਸੈਣ ਸੂਣ ਕਰਨੇ ਨਹੀਂ ਆਉਂਦੇ, ਨੀ ਅਸੀਂ ਗੂਠਾ ਛਾਪ ਬੱਲੀਏ, ਨੀ ਅਸੀਂ ਗੂਠਾ ਛਾਪ ਬੱਲੀਏ। ਅਸੀਂ ਪੜ੍ਹੇ ਹੁੰਦੇ ਦੋ ਕੁ ਜਮਾਤਾਂ, ਤੇ ਅੱਜ ਗੱਲ ਹੋਰ ਹੋਣੀ ਸੀ। ਅਸੀਂ ਪੜ੍ਹੇ ਹੁੰਦੇ ਦੋ ਕੁ ਜਮਾਤਾਂ, ਤਾਂ ਅੱਜ ਗੱਲ ਹੋਰ ਹੋਣੀ ਸੀ। ਅਸੀਂ ਸਕੂਲ ਜਾਣ ਤੋਂ ਰਹੇ ਐਵੇਂ ਡਰਦੇ, ਨੀ ਅਸੀਂ ਗੂਠਾ ਛਾਪ ਬੱਲੀਏ। ਸਾਨੂੰ ਸੈਣ ਸੂਣ ਨਹੀਂਓ ਆਉਂਦੇ ਕਰਨੇ, ਨੀ ਅਸੀਂ ਗੂਠਾ ਛਾਪ ਬੱਲੀਏ। ਸਾਡੇ ਨਾਲ ਦੇ ਸੀ ਜਿਹੜੇ ਮੁੰਡੇ ਪੜ੍ਹਦੇ, ਉਹ ਸਾਰੇ ਹੀ ਪੜ੍ਹਾਈ ਕਰ ਗਏ। ਅਸੀਂ ਰਹਿ ਗਏ ਬੱਕਰੀਆਂ ਚਾਰਦੇ, ਰਹਿ ਗਏ ਬੱਕਰੀਆਂ ਚਾਰਦੇ। ਸਾਨੂੰ ਨੀ ਸੈਣ ਸੂਣ ਕਰਨੇ ਆਉਂਦੇ, ਅਸੀਂ ਗੂਠਾ ਛਾਪ ਬੱਲੀਏ, ਨੀ ਅਸੀਂ ਗੂਠਾ ਛਾਪ ਬੱਲੀਏ। ਹਾਂਜੀ, ਮੇਰੀ ਹੌਸਲਾ ਅਫਜ਼ਾਈ ਲਈ ਲਾਈਕ ਤੇ ਵਧੀਆ ਕਮੈਂਟ ਜ਼ਰੂਰ ਕਰਨਾ, ਤਾਂ ਕਿ ਆਪਾਂ ਇਹੋ ਜਿਹੇ ਹੋਰ ਵੀ ਗੀਤ ਤੁਹਾਡੇ ਮਨੋਰੰਜਨ ਵਾਸਤੇ ਵਧੀਆ ਵਧੀਆ ਲੈ ਕੇ ਆਇਆ ਕਰੀਏ। ਠੀਕ ਆ, ਜੇ ਆਪਣਾ ਇਹ ਗੀਤ ਤੁਹਾਨੂੰ ਵਧੀਆ ਲੱਗਿਆ, ਤੁਹਾਡਾ ਮਨ ਖੁਸ਼ ਹੋਇਆ, ਤੇ ਆਪਾਂ ਨੂੰ ਲਾਈਕ ਕਰਨਾ, ਵਧੀਆ ਜਿਹਾ ਕਮੈਂਟ ਕਰ ਦਿਓ ਜੀ। ਤੇ ਠੀਕ ਆ, ਮੇਰਾ ਹੌਸਲਾ ਵਧਾਉਣਾ। ਧੰਨਵਾਦ ਸਾਰੇ ਦੋਸਤਾਂ ਦਾ।